ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਜੀ, ਛੋਟੇ ਵੀਰ ਦਾ ਬੀਰਬਲ ਦਾ ਗੀਤ ਆਇਆ ਜੀ, ਉਹਦੇ ਬਾਰੇ ਅਸੀਂ ਵਿਚਾਰ ਜਾਣਨਾ ਚਾਹੁੰਦੇ ਹਾਂ ਜੀ ਤੁਹਾਡੇ।
ਬਹੁਤ ਵਧੀਆ Song ਹੈ ਜੀ, ਮੁੰਡੇ ਨੇ ਕੱਢਿਆ। ਇਹਦੇ ਨਾਲ ਵਧੀਆ ਮੈਸੇਜ ਪਬਲਿਕ ਨੂੰ ਜਾਂਦਾ ਆ। ਸਗੋਂ ਜਿਹੜੇ ਹੋਰ ਕਲਾਕਾਰ ਵੀ ਜਿਵੇਂ ਲੜਾਈ ਹਥਿਆਰਾਂ ਨੂੰ ਪ੍ਰਮੋਟ ਕਰਦੇ ਨੇ, ਉਹਨਾਂ ਨਾਲ ਮੈਸੇਜ ਨੌਜਵਾਨੀ ਲਈ ਗਲਤ ਜਾਂਦਾ।
ਹਾਂਜੀ,
ਸੋ ਐਦਾਂ ਦੇ ਜਿਹੜੇ Song ਨੇ, ਇਹ ਵਧੀਆ ਮੈਸੇਜ ਦਿੰਦੇ ਨੇ ਕਿ ਬੱਚਿਆਂ ਨੂੰ ਆਪਣੇ ਮਾਪੇ ਦੀ ਕਦਰ ਕਰਨੀ ਚਾਹੀਦੀ ਆ, ਤੇ ਐਦਾਂ ਦੇ ਮੁੰਡੇ ਜਿਹੜੇ ਇਸ ਚੀਜ਼ ਨੂੰ ਅੱਗੇ ਪ੍ਰਮੋਟ ਕਰ ਰਹੇ ਨੇ, ਇਹਨਾਂ ਨੂੰ ਅੱਗੇ ਆਉਣਾ ਚਾਹੀਦਾ। ਤੇ ਅਸੀਂ ਸਾਡੀਆਂ ਸ਼ੁਭਕਾਮਨਾਵਾਂ ਛੋਟੇ ਵੀਰ ਦੇ ਨਾਲ ਨੇ ਕਿ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਐਦਾਂ ਦੇ ਸ਼ੁਭ ਮੈਸੇਜ ਦੇਣੇ ਵਾਲੇ Song ਅੱਗੇ ਨੂੰ ਕੱਢਦਾ। Song ਵੱਧ ਤੋਂ ਵੱਧ ਸ਼ੇਅਰ ਹੋਣਾ ਚਾਹੀਦਾ ਹੈ, ਠੀਕ ਹੈ ਜੀ, ਤੇ ਤਾਂ ਜੋ ਦੂਰ ਦਰਾਟੇ ਤੱਕ ਲੋਕ ਇਹਨੂੰ ਸੁਣ ਸਕਣ, ਤੇ ਕਿਸੇ ਜਿੰਨੇ ਵੀ ਇਹਨੂੰ ਸੁਣਨਗੇ, ਕਿਸੇ ਇੱਕ ਤੇ ਵੀ ਜੇ ਅਮਲ ਹੋ ਗਿਆ ਤਾਂ ਇਹਦਾ ਗਾਇਆ ਗਾਣਾ ਸਕਸੈਸਫੁਲ ਰਹੇਗਾ।
ਬਿਲਕੁਲ ਜੀ, ਮਿਹਨਤ ਸਕਸੈਸਫੁਲ ਹੋ ਜਾਊਗੀ ਜੀ।
Thank you.
ਛੋਟੇ ਵੀਰ ਦਾ Song ਆਇਆ ਜੀ ਬਾਪੂ ਤੇਰੇ ਨਾਲ, ਸਿੰਘਜੀਤ YouTube channel ਤੇ Song ਚੱਲ ਰਿਹਾ ਜੀ। ਤੁਸੀਂ ਸੁਣਿਆ ਜੀ Song, ਕਿੱਦਾਂ ਲੱਗਿਆ ਜੀ?
ਹਾਂਜੀ, ਸੁਣਿਆ ਜੀ, ਬਹੁਤ ਵਧੀਆ ਗਾਣਾ ਜੀ,
ਤੇ ਤੁਸੀਂ ਹੁਣ ਸਾਡੇ ਦੋਸਤਾਂ ਨੂੰ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਨੂੰ ਇਹ Song ਬਾਰੇ ਤੁਸੀਂ ਤੁਹਾਡੇ ਕਿਆ ਵਿਚਾਰ ਆ?
ਬਹੁਤ ਵਧੀਆ ਗਾਣਾ ਜੀ ਇਹ। ਇਹਦੇ ਵਿੱਚ ਜਿਹੜਾ ਬਾਪ ਦਾ ਕਰਜ਼ ਆਪਾਂ ਕਦੇ ਦੇ ਨਹੀਂ ਸਕਦੇ, ਉਹਦੀ ਸੇਧ ਦਿੱਤੀ ਗਈ ਆ। ਇੱਕ ਜੈਲੀ ਮਨਜੀਤਪੁਰੀਆ ਨੇ ਵੀ ਗਾਣਾ ਲਗਾਇਆ ਤਾਂ ਹੀ ਬਾਪੂ ਬਾਰੇ, ਉਹਦੇ ਵਰਗਾ ਬਹੁਤ ਵਧੀਆ ਗਾਣਾ।
ਹਾਂਜੀ,
ਸਾਡੀ ਅਪੀਲ ਆ ਵੀ ਸਾਰੇ ਜਾਣੇ ਇਹਨਾਂ ਨੂੰ ਸੁਣੋ ਤੇ ਮੁੰਡੇ ਨੂੰ ਹੌਸਲਾ ਅਫਜ਼ਾਈ ਦਿਓ।
ਇਹ ਗਾਣਾ ਸ਼ੇਅਰ ਹੋਣਾ ਚਾਹੀਦਾ ਜੀ ਅੱਗੇ।
ਹਾਂਜੀ ਹਾਂ, ਬਿਲਕੁਲ ਜੀ, ਬਹੁਤ ਬਹੁਤ ਵਧੀਆ ਗਾਣਾ ਜੀ ਇਹ।
ਸੋ ਬਹੁਤ ਧੰਨਵਾਦ ਜੀ,
ਮੁੰਡੇ ਨੂੰ ਬਹੁਤ ਮੁਬਾਰਕਬਾਦ।
ਬਹੁਤ
ਹਾਰਟ ਟੱਚਿੰਗ Song ਆ, ਬਹੁਤ ਵਧੀਆ ਗਾਣਾ, ਬੜਾ ਵਧੀਆ ਮਿਊਜ਼ਿਕ ਹੈ ਵੀ ਇਹ ਇੰਡੀਆ ਦੇ ਕੋਨੇ-ਕੋਨੇ ਤੱਕ ਪਹੁੰਚਣਾ ਚਾਹੀਦਾ Song। ਵੱਧ ਤੋਂ ਵੱਧ ਸ਼ੇਅਰ ਕਰਿਆ ਜਾਵੇ Song ਇਹ। ਅ, ਬੋਲ ਬੜੇ ਵਧੀਆ ਤੇ ਵੀਡੀਓਗ੍ਰਾਫੀ ਬੜੀ ਵਧੀਆ ਕੀਤੀ ਹੋਈ ਹੈ ਮੁੰਡੇ ਨੇ ਵੀ ਹਾਰਟ ਟੱਚਿੰਗ, ਬੜਾ ਵਧੀਆ Song, ਵੱਧ ਤੋਂ ਵੱਧ ਸ਼ੇਅਰ ਕਰਿਆ ਜਾਵੇ।
ਬਹੁਤ ਧੰਨਵਾਦ। ਦੋਸਤੋ, ਇਹ ਗਾਣੇ ਦਾ ਲਿੰਕ ਕਮੈਂਟਾਂ 'ਚ ਹੈ ਜੀ, ਸੋ ਤੁਸੀਂ ਕਮੈਂਟਾਂ 'ਚ ਜਾ ਕੇ ਸੁਣ ਸਕਦੇ ਹੋ। ਸੋਨਾ ਭਾਜੀ
ਸਤਿ ਸ਼੍ਰੀ ਅਕਾਲ ਵੀਰਾ ਜੀ। ਪਹਿਲਾਂ ਤਾਂ ਬੀਰਬਲ ਨੂੰ ਬਹੁਤ ਬਹੁਤ ਵਧਾਈਆਂ, ਉਹਦੇ ਪਰਿਵਾਰ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਸਤਿ ਸ੍ਰੀ ਅਕਾਲ, ਬਹੁਤ ਸ਼ੁਕਰੀਆ ਜੀ।
ਬਹੁਤ ਵਧੀਆ ਗਾਣਾ ਕੱਢਿਆ ਮੁੰਡੇ ਨੇ, ਬਹੁਤ ਵਧੀਆ ਮਿਹਨਤ ਹੈ। ਜਿਕਣਾ ਰੋਹੀ ਸੱਭਰਵਾਲ ਜੀ ਨੇ ਦੱਸਿਆ ਵੀ ਇਹ ਪ੍ਰਮੋਟ ਕਰਦਾ, ਇਹਨੂੰ ਅੱਗੇ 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 ਸ਼ੇਅਰ ਤੇ ਫੋਲੋ ਕਰੋ ਪਲੀਜ਼।
ਹਾਂਜੀ ਹਾਂਜੀ, ਬਹੁਤ ਧੰਨਵਾਦ ਭਾਜੀ।
ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ।
ਅੱਛਾ ਜੀ, ਬਹੁਤ ਧੰਨਵਾਦ ਭਾਜੀ, ਸੋ ਸ਼ੁਕਰੀਆ ਭਾਜੀ।
ਧੰਨਵਾਦ।
ਹੋਰ ਕੋਈ ਕੁਛ ਕਹਿਣਾ ਚਾਹੂਗਾ ਜੀ ਗਾਣੇ ਬਾਰੇ? ਸੁਣਿਆ ਭਾਜੀ ਤੁਸੀਂ ਗਾਣਾ ਜੀ? ਸੋ ਕਾਲਾ ਭਾਜੀ, ਕਾਲੇ ਭਾਜੀ ਦੇ ਵਿਚਾਰ ਵੀ ਸੁਣੀਏ ਜੀ।
ਆ ਪਿਆ ਮੈਂ।
ਬਹੁਤ ਵਧੀਆ ਗਾਇਆ ਮੁੰਡੇ ਨੇ, ਬਹੁਤ ਵਧੀਆ ਕੀਤਾ ਸੀ, ਕਈ ਵਾਰ ਸੁਣਿਆ ਜੀ ਇਹ।
ਠੀਕ ਹੈ ਜੀ।
ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਮੁੰਡੇ ਨੂੰ, ਲਾਈਕ ਤੇ ਕਮੈਂਟ ਕਰੋ।
ਦੋ ਹਜ਼ਾਰ ਪੱਚੀ ਦਾ ਭਾਜੀ ਇਹ ਧਮਾਕਾ ਗੀਤ ਸਾਬਤ ਹੋ ਸਕਦਾ ਜੀ?
ਬਿਲਕੁਲ ਬਿਲਕੁਲ ਹੋਊਗਾ ਜੀ, ਬਿਲਕੁਲ ਹੋਊਗਾ।
ਗਾਣੇ ਦਾ ਮਿਊਜ਼ਿਕ ਕਿੱਦਾਂ ਲੱਗਿਆ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਗਾਣੇ ਦਾ ਮਿਊਜ਼ਿਕ ਹੈ ਜਿਹੜਾ ਦੋਸਤੋ, ਇਹਦਾ ਹਿੰਮਤ ਮਹਿਰਾ ਜੀ ਔਰ ਸਿੰਘਜੀਤ ਚਨਕੋਈਆ ਜੀ ਨੇ ਦਿੱਤਾ। ਡੇਂਜਰ ਬੀਟ ਸਟੂਡੀਓ 'ਚ ਇਹ ਗਾਣਾ ਰਿਲੀਜ਼ ਹੋਇਆ। ਤੇ ਜਿੰਨੇ ਵੀ ਗਾਣੇ ਦੇ ਅਦਾਕਾਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਐਨੀ ਸੋਹਣੀ ਇੱਕ ਪ੍ਰੋਡਕਟ, ਇੱਕ ਪ੍ਰੋਜੈਕਟ ਜਿਹੜਾ ਤੁਸੀਂ ਸਾਰੀ ਸੰਗਤ ਦੇ ਸਾਹਮਣੇ ਇਹ ਜਿਹੜਾ ਰੱਖਿਆ, ਧੰਨਵਾਦ ਜੀ। ਸੋ ਧੰਨਵਾਦ ਭਾਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਭਾਜੀ ਬਹੁਤ ਬਹੁਤ ਧੰਨਵਾਦ ਜੀ। Thank you ਜੀ।